ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਅੱਜ ਤੁਹਾਨੂੰ ਵਿਖਾਉਣੇ ਆ ਜੀ ਇੱਕ ਪੁਰਾਤਨ ਚੀਜ਼। ਤੇ ਇਹ ਜੀ ਪੁਰਾਤਨ ਭੱਠਾ, ਤੇ ਇਹਨੂੰ ਬੰਦ ਹੋਏ ਨੂੰ ਬਹੁਤ ਚਿਰ ਹੋ ਗਿਆ। NBC ਭੱਠਾ ਇਹ, NBC। ਭੱਠੇ ਆਪਾਂ ਚੱਲਦੇ ਬਹੁਤ ਵੇਖੇ ਆ ਬਾਹਰੋਂ, ਤੇ ਅੱਜ ਆਪਾਂ ਦੇਖਦੇ ਹਾਂ ਅੰਦਰੋਂ ਜਾ ਕੇ ਵੀ ਕੀ ਸਿਸਟਮ ਹੁੰਦਾ ਇਹਦੇ। ਤੇ ਆਪਾਂ ਜਦੋਂ ਦੇ ਵੇਹਨੇ ਬਈ ਬੰਦ ਹੀ ਪਿਆ ਇਹ, ਬਹੁਤ ਪੁਰਾਣਾ ਭੱਠਾ ਇਹ। ਇੱਧਰ ਆ ਜਿਹੜੀਆਂ ਕੱਚੀਆਂ ਇੱਟਾਂ ਚਿਣਾਈ ਕਰਦੇ ਹੁੰਦੇ ਸੀਗੇ, ਖਾਲੀ ਪਿਆ ਇਹ, ਹੁਣ ਢਾਈ ਜਾਂਦੇ ਇਹ। ਤੇ ਆਹ ਵਿੱਚੋਂ ਭੱਠੀਆਂ ਇਹਦੇ, ਜਿੱਥੋਂ ਦੀ ਧੂੰਆਂ ਨਿਕਲਦਾ ਹੁੰਦਾ, ਥੱਲੇ ਕਮਰੇ ਹੀ ਆ ਇੱਕ ਤਰ੍ਹਾਂ ਦੇ, ਉਹ ਭੱਠੀਆਂ ਨਹੀਂ। ਥੋੜ੍ਹਾ ਜਿਹਾ ਨੇੜੇ ਜਾ ਕੇ ਵੀ ਦੇਖਣੇ ਆਪਾਂ, ਪਰ ਆਹ ਵਿੱਚ ਦੀਵਾਰਾਂ ਹੀ ਆ, ਭੱਠੀਆਂ ਯਾਰ ਹੁੰਦੀਆਂ ਜਿਵੇਂ ਬਾਹਰ 'ਚ ਰੱਖੇ ਹੁੰਦੇ ਆ। ਤੇ ਵਿੱਚੋਂ ਥੋੜ੍ਹਾ ਜਿਹਾ ਵੇਹਣੇ ਦਾ ਕੀ ਸਿਸਟਮ ਆਪਾਂ।
ਪੈਂਦਾ ਦਫੋ, ਮੋਬਾਈਲ ਦੀ ਟਾਰਚ ਔਨ ਕਰਕੇ ਵੜੀ ਬਣੂਗੀ ਬਸ।
ਚਲੋ ਦੇਖਦੇ ਆ ਬਾਈ ਆਪਾਂ ਅੰਦਰੋਂ ਜਾ ਕੇ, ਜੇ ਅੰਦਰੋਂ ਕੁਛ ਦਿਖਿਆ ਤਾਂ। ਬਾਹਰੋਂ ਤਾਂ ਆਪਾਂ ਬਹੁਤ ਵਾਰੀ ਚੱਲਦਾ ਵੇਖਿਆ ਪੁਰਾਣਾ ਭੱਠਾ, ਪਰ ਅੰਦਰੋਂ ਵੀ ਦੇਖਣੇ ਆਪਾਂ ਕੀ ਸਿਸਟਮ ਹੁੰਦਾ ਇਹਦਾ। ਹਨੇਰਾ ਅੰਦਰ, ਪਰ ਜੇ ਕੁਛ ਪਤਾ ਲੱਗਿਆ ਤਾਂ ਆਪਾਂ ਨੂੰ। ਉਹ ਤਾਂ ਚਿਮਨੀ ਦਿਸਦੀ ਬਾਈ, ਜਿੱਥੋਂ ਦੀ ਧੂੰਆਂ ਨਿਕਲਦਾ ਹੁੰਦਾ, ਉੱਚੀ ਜ਼ਿਆਦਾ ਰੋਸ਼ਨੀ ਪੈਂਦੀ ਆ, ਪਰ ਅੰਦਰ ਦਿਸਦਾ ਕੁਛ ਨਹੀਂ। ਵੈਸੇ ਬਹੁਤ ਪੁਰਾਣਾ ਇਹ। ਆਹ ਕਬੂਤਰਾਂ ਦੇ ਸਿੱਟੇ ਪਏ ਆਲ੍ਹਣੇ ਇੱਥੇ। ਆਪਾਂ ਦੂਜੀ ਸਾਈਡ ਆ ਗਏ ਇਹਦੇ। ਤੇ ਉੱਚਾ ਵੀ ਬਹੁਤ ਹੋਊਗਾ, ਘੱਟ ਤੋਂ ਘੱਟ 100 ਫੁੱਟ ਤੋਂ ਜ਼ਿਆਦਾ ਉੱਚਾ ਇਹ।
ਆਹ ਇੱਕ ਆਹ ਦੀਵਾਰ ਜੀ ਰਹਿ ਗਈ। ਪਰ ਪਾਸਿਓਂ ਸਾਰਾ ਇਹ ਇੱਟਾਂ ਚਿਣ ਕੇ ਉੱਤੇ ਜੋ ਵੀ ਆਪਦਾ ਕੋਲਾ ਜਾਂ ਗੂਣਾ ਪਾ ਕੇ ਤੇ ਵੇਖ ਲਓ ਇਹਦੇ ਵਿੱਚ ਵੀ ਕਿਹੜੇ ਹਿਸਾਬ ਨਾਲ ਧੂੰਆਂ ਜਾਂਦਾ, ਅੱਗ ਲੱਗਦੀ ਆ। ਸੋ ਵੀਡੀਓ ਚੰਗੀ ਲੱਗੇ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸੋ ਸਾਰੇ ਵੀਰਾਂ ਦਾ ਧੰਨਵਾਦ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।